ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ, ਸਾਰੀ ਮਿਹਨਤ ਮਨੁੱਖ ਦੀ ਆਪਣੀ ਹੈ ਧਰਤੀ ਨੂੰ ਵਸਾਉਣ ਲਈ। ਪਰ ਜੇ ਆਪਾਂ ਵੇਖੀਏ, ਆਪਾਂ ਪਾਠ ਪੂਜਾ ਕਿਸੇ ਹੋਰ ਦੀ ਕਰ ਰਹੇ ਹਾਂ ਨਾ। ਦੁਨੀਆ ਵਸਾਉਣ ਪਿੱਛੇ ਜਾਂ ਇਹਨੂੰ ਅੱਗੇ ਚਲਾਉਣ ਲਈ, ਇਹਨੂੰ ਸੋਹਣਾ ਬਣਾਉਣ ਲਈ ਜੋ ਵੀ ਜਿੰਨੀ ਵੀ ਮਿਹਨਤ ਹੈ, ਸਾਰੀ ਮਨੁੱਖ ਦੀ ਹੈ। ਤਾਂ ਆਪਾਂ ਨੂੰ ਇਹ ਸਮਝਣਾ ਪਏਗਾ ਵੀ ਆਪਾਂ ਪਾਠ ਪੂਜਾ ਕਿਸੇ ਕਿਸ ਦੀ ਕਰ ਰਹੇ ਹਾਂ।
ਹਾਂਜੀ, ਵੀ ਆਪਾਂ ਜੰਗਲ ਤੋਂ ਸ਼ੁਰੂ ਹੋ ਗਏ ਜੀ, ਅੱਜ ਕਿੱਥੇ ਤੋਂ ਕਿੱਥੇ ਪਹੁੰਚ ਗਏ ਜੀ। ਅਸੀਂ ਕਿੰਨਾ ਕੁਛ ਬਣਾ ਲਿਆ। ਸੂਈ ਤੋਂ ਲੈ ਕੇ ਵੀ ਜਹਾਜ਼ ਤੱਕ ਸਭ ਕੁਛ ਆਪਣੇ ਦਿਮਾਗ ਨਾਲ ਆਪ ਬਣਾਇਆ ਹੈ। ਵੀ ਸਾਨੂੰ ਕਿਸੇ ਸ਼ਕਤੀ ਨੇ ਥੋੜ੍ਹੀ ਬਣਾ ਕੇ ਦਿਆ ਜੀ, ਵੀ ਜਿਹਦੀ ਆਪਾਂ ਪੂਜਾ ਕਰ ਰਹੇ ਹਾਂ। ਇਹ ਸਾਨੂੰ ਅਸੀਂ ਦਿਮਾਗ ਨਾਲ ਕਾਢਾਂ ਕੱਢੀਆਂ ਨੇ ਤਾਂ ਅੱਜ ਇੰਨਾ ਕੁਛ ਬਣਾਇਆ ਜੀ। ਇਕੱਲੇ ਸਾਨੂੰ ਪੂਜਾ ਕਰਕੇ ਥੋੜ੍ਹੀ ਮਿਲਿਆ, ਜੋ ਵੀ ਧਰਤੀ 'ਤੇ ਮਿਲਿਆ ਜੀ।
ਹਾਂ, ਜਿਹੜੀ ਵੀ ਆਪਾਂ ਨਾ ਦੇਖੋ ਪਾਠ ਪੂਜਾ ਯਾਨੀ ਕਿ ਕੁਛ ਵੀ ਕਰ ਰਹੇ ਹਾਂ, ਇਹ ਆਪਣੇ ਦੁੱਖ ਰੋਗ ਹੈ, ਇਹਨਾਂ ਚੀਜ਼ਾਂ ਲਈ ਥੋੜ੍ਹੀ ਹੈ। ਇਹ ਤਾਂ ਆਪਾਂ ਨੂੰ ਇੱਕ ਸਮਝਣ ਦਾ ਵਿਸ਼ਾ, ਆਪ ਨੂੰ ਆਪ ਨੂੰ ਸਫਲ ਬਣਾਉਣ ਦਾ ਜਾਂ ਸਮਝਦਾਰ ਬਣਾਉਣ ਦਾ ਵਿਸ਼ਾ ਹੈ। ਆਪਾਂ ਇਹਨੂੰ ਹੋਰ ਪਾਸੇ ਲੈ ਕੇ ਚਲੇ ਗਏ ਨਾ। ਦੇਖੋ, ਸੂਈ ਤੋਂ ਲੈ ਕੇ ਜਹਾਜ਼ ਤੱਕ ਮਨੁੱਖ ਦੀ ਕਾਢ ਹੈ। ਲਾ ਲਓ ਵੀ ਆਪਾਂ ਇਹਨਾਂ ਨੂੰ ਇੱਕ ਮਿੰਟ ਵੀ ਹੁਣ ਛੱਡ ਨਹੀਂ ਸਕਦੇ ਕਿਸੇ ਦੇ ਭਰੋਸੇ ਤੇ, ਹਨਾ।
ਹਾਂ ਵੀ ਜੀ, ਵੈਸੇ ਵੀ ਜਿਹੜਾ ਆਪਣਾ ਮਨੁੱਖ ਦਾ ਸਮਾਜ ਹੈ, ਪਹਿਲਿਆਂ ਨੇ ਆਪਾਂ ਇੰਨੀ ਮਿਹਨਤ ਕਰਕੇ ਇੰਨਾ ਕੁਛ ਬਣਾ ਕੇ ਦਿਆ ਹੈ। ਵੀ ਸੋ ਬੰਦੇ ਹੀ ਸੀ ਉਹ, ਕੋਈ ਪਿੱਛੋਂ ਰੱਬ ਤਾਂ ਹੈ ਨਹੀਂ, ਕੁਛ ਹੋਰ ਤਾਂ ਹੈ ਨਹੀਂ ਸਪੈਸ਼ਲ ਸੀ। ਉਹਨਾਂ ਨੇ ਆਪ ਦਿਮਾਗ ਲਗਾਇਆ, ਸਭ ਕੁਛ ਆਪ ਬਣਾਇਆ। ਆਪਾਂ ਉਹਨਾਂ ਦਾ ਇੱਜ਼ਤ ਕਰੀਏ, ਉਹਨਾਂ ਦੀ ਰਿਸਪੈਕਟ ਕਰੀਏ, ਉਹਨਾਂ ਤੋਂ ਸਿੱਖ ਕੇ ਆਪ ਅੱਗੇ ਕੰਮ ਕਰੀਏ। ਜੇ ਉਹਨਾਂ ਨੇ ਇੰਨਾ ਕੁਛ ਬਣਾ ਕੇ ਦਿਆ, ਸਮਾਜ ਨੂੰ ਅੱਗੇ ਤੋਰਿਆ, ਆਪਾਂ ਵੀ ਕੁਛ ਕਰੀਏ ਸਮਾਜ ਨੂੰ ਅੱਗੇ ਵਧਾਉਣ ਵਾਸਤੇ, ਵੀ ਜਿੱਥੇ ਤੱਕ ਸਾਡਾ ਦਿਮਾਗ ਚੱਲੇ, ਅਸੀਂ ਆਪਣੀ ਸਮੱਸਿਆ ਦੇ ਹੱਲ ਕੱਢੀਏ। ਵੀ ਜੇ ਉਹਨਾਂ ਨੇ ਹੱਲ ਕੱਢੇ ਸੀ, ਸੋਚਿਆ ਵੀ ਜਿੱਥੇ ਮੁਸ਼ਕਿਲ ਆ ਰਹੀਆਂ ਬੰਦੇ ਨੂੰ ਸੌਖਾ ਕਰਨ ਵਾਸਤੇ, ਤਾਂ ਅੱਜ ਸਾਨੂੰ ਵੀ ਕਰਨੇ ਚਾਹੀਦੇ, ਆਪਾਂ ਵੀ ਹੱਲ ਕੱਢਣ ਵਾਸਤੇ।
ਕਿਉਂਕਿ ਨਾ ਇਹ ਆਪਾਂ ਨੂੰ ਚਲਾ ਕੇ ਰੱਖਣਾ ਪੈਣਾ, ਇਹ ਅੱਗੇ ਅੱਗੇ ਸੋਚ ਸਮਝ ਇਹ ਹਰ ਟਾਈਮ ਚਲਾਉਣੀ ਪੈਣੀ ਹੈ। ਜੇ ਆਪਾਂ ਐਵੇਂ ਆਪ ਵੀ ਆ, ਮੰਨ ਲਓ ਵੀ ਪੜ੍ਹੇ ਲਿਖੇ ਆ, ਕੋਈ ਲਾ ਲਓ ਸਮਝਦਾਰ ਬੰਦੇ ਵੀ ਇਹ ਪਾਠ ਪੂਜਾ ਆਰਾਮ ਨਾਲ ਬੈਠ ਕੇ ਲਾਗੇ ਭਗਤੀ ਕਰਨ, ਹੈ ਨਾ, ਫੇਰ ਨਹੀਂ ਸਮਾਜ ਚੱਲ ਸਕਦਾ। ਇਹ ਤਾਂ ਸਾਨੂੰ ਆਪ ਸਮਝਦਾਰੀ ਨਾਲ ਚਲਾਉਣਾ ਪੈਣਾ।
ਹਾਂ, ਵੀ ਹਰੇਕ ਬੰਦਾ ਜੇ ਦਿਮਾਗ ਫਰੀ ਹੋਏਗਾ, ਉਹਨੂੰ ਪਤਾ ਹੋਏਗਾ ਵੀ ਸਮਾਜ ਨੂੰ ਮੈਂ ਸਾਂਭਣਾ, ਮੈਂ ਸਮਾਜ ਦਾ ਹਿੱਸਾ, ਤਾਂ ਹਰੇਕ ਕੋਈ ਕਿਤੇ ਨਾ ਕਿਤੇ ਆਪਣੇ ਵੱਲੋਂ ਐਫਰਟ ਕਰੇਗਾ ਕਰਨ ਵਾਸਤੇ। ਪਰ ਜੇ ਅਸੀਂ ਇਹ ਪੂ ਪਾਠ ਪੂਜਾ 'ਚ ਧਿਆਨ ਲਗਾ ਰੱਖੂਗੇ, ਤਾਂ ਸਮਾਜ ਨੂੰ ਸਾਂਭਣ ਵਾਸਤੇ ਕੌਣ ਕੰਮ ਕਰੂਗਾ ਜੀ?
ਹਾਂ, ਅੰਗਰੇਜ਼ਾਂ ਦਾ ਲਾ ਲਓ, ਦੇਖੋ ਕਿੰਨੇ ਸਮਝਦਾਰ ਸੀ, ਹੈ ਨਾ, ਕਿੰਨੀ ਸਾਰੀ ਦੁਨੀਆ 'ਤੇ ਰਾਜ ਕਰ ਸਿਰਫ ਸਮਝਦਾਰੀ ਨਾਲ। ਉਹਨਾਂ ਦਾ ਅੱਜ ਵੀ ਦੇਖੋ ਕਿਤੇ ਵੀ ਕੋਈ ਧਰਮ ਜਾਂ ਕੋਈ ਵੀ ਇੰਨੀ ਪਾਠ ਪੂਜਾ ਹੈ ਨਹੀਂ, ਪਰ ਉਹ ਲੋਕ ਇੰਨੇ ਸਮਝਦਾਰ ਹੈ, ਉਹ ਆਪਣੇ ਸਮਾਜ ਨੂੰ, ਆਪ ਨੂੰ, ਆਪਣੇ ਬੱਚਿਆਂ ਨੂੰ ਪੀੜ੍ਹੀ ਦਰ ਪੀੜ੍ਹੀ ਯਾਨੀ ਕਿ ਸਾਤੋਂ ਅੱਗੇ ਹੀ ਲੈ ਕੇ ਜਾ ਰਹੇ।
ਹਾਂ, ਵੀ ਜੇ ਹੁਣ ਉਹਨਾਂ ਦੇ ਦੇਸ਼ ਲਗਾ ਲਓ, ਉਹ ਆਪ ਜੇ ਸੌਖੇ ਨੇ ਤਾਂ ਉਹ ਕਿਸੇ ਨੇ ਪਿੱਛੋਂ ਥੋੜ੍ਹਾ ਉਹਨੂੰ ਸ਼ਕਤੀ ਨੇ ਥੋੜ੍ਹੀ ਬਣਾ ਕੇ ਦੇ ਸੌ ਸੌਖੇ ਕਰਕੇ ਦੇ ਹੈ। ਉਹਨਾਂ ਨੇ ਆਪ ਮਿਹਨਤ ਕਰੀ ਜੇ, ਦਿਮਾਗ ਨਾਲ ਸੋਚਿਆ ਹੈ, ਤਾਂ ਉਹਨਾਂ ਨੇ ਆਪਣੀ ਸਮੱਸਿਆ ਦੇ ਹੱਲ ਵੀ ਕੱਢੇ ਨੇ। ਅਤੇ ਉਹਨਾਂ ਨੇ ਜਿਹੜੇ ਦੇਖੇ ਵੀ ਲੋਕ ਫਸੇ ਹੋਏ ਨੇ ਧਰਮ ਵਿੱਚ, ਉਹਨਾਂ 'ਤੇ ਜਾ ਕੇ ਰਾਜ ਵੀ ਕਰਿਆ, ਉਹਨਾਂ ਨੂੰ ਲੁੱਟਿਆ ਵੀ ਹੈ। ਤਾਂ ਉਹਨਾਂ ਦਿਮਾਗ ਨਾਲ ਸੋਚ ਰਹੇ ਤਾਂ ਅੱਗੇ ਦਿਨ ਬ ਦਿਨ ਅੱਗੇ ਵੱਧਦੇ ਵੀ ਗਏ ਉਹ।
ਹਾਂ, ਕਿਉਂਕਿ ਦੇਖੋ ਆਪਾਂ ਹਰੇਕ ਮਨੁੱਖ ਦੀ ਬਣਾਈ ਹੋਈ ਚੀਜ਼ ਵਰਤ ਰਹੇ ਹਾਂ ਔਰ ਆਪਣੇ ਆਪ ਨੂੰ ਆਸਾਨ ਕਰ ਰਹੇ ਹਾਂ, ਹੈ ਨਾ। ਇਹ ਮਿਹਨਤ ਜਾਰੀ ਰੱਖਣੀ ਪੈਣੀ ਹੈ। ਆਪਣੀ ਸਮੱਸਿਆ ਦਾ ਆਪ ਆਪਾਂ ਨੂੰ ਹੱਲ ਕੱਢਣਾ ਪੈਣਾ। ਇਹ ਨਹੀਂ ਆਪਾਂ ਕਿਸੇ ਦੇ ਛੱਡ ਕੇ ਬੈਠ ਜਾਈਏ ਜਾਂ ਕਿਸੇ ਦੇ ਮੰਨ ਲਓ ਕਿਤੇ ਬੈਠ ਗਏ ਜੀ, ਹਾਂ ਜੀ ਉਹ ਆਪ ਆ ਕੇ ਕਰੇਗਾ। ਇਹ ਵੀ ਜੋ ਵੀ ਪਾਠ ਪੂਜਾ, ਇਹ ਵੀ ਉਹਨੂੰ ਸਮਝਣ ਦਾ ਤਰੀਕਾ ਇੱਕ ਬਸ।
ਹਾਂ, ਜੇ ਹੁਣ ਚੀਜ਼ਾਂ ਵੀ ਦੇਖ ਲਓ, ਆਪਾਂ ਸਾਰੀਆਂ ਬੰਦੇ ਦੀ ਬਣਾਈਆਂ ਵਰਤ ਰਹੇ ਹਾਂ। ਵੀ ਜੋ ਵੀ ਸਾਨੂੰ ਕੁਛ ਅੱਜ, ਚਾਹੇ ਫੋਨ ਲਗਾ ਲਓ, ਹਰੇਕ ਚੀਜ਼ ਜਿਹੜੀ ਆਪਾਂ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਵਰਤਦੇ ਹਾਂ, ਸਾਰੀ ਮਨੁੱਖ ਦੀ ਬਣਾਈਆਂ ਹੋਈਆਂ ਨੇ। ਆਪਾਂ ਮਨੁੱਖ ਨੂੰ ਇੱਜ਼ਤ ਦੇਣ ਦੀ ਬਜਾਏ ਆਪਾਂ ਇੱਜ਼ਤ ਕਿਸੇ ਦੀ, ਪਾਠ ਪੂਜਾ ਕਿਸੇ ਹੋਰ ਕਿਸੇ ਨੂੰ ਦੇ ਰਹੇ ਹਾਂ। ਵੀ ਕੋਈ ਹਾਂ ਕਿਸੇ ਹੋਰ ਪਾਸੇ ਧਰਤੀ 'ਤੇ ਕੋਈ ਸਪੈਸ਼ਲ ਦੇਵਤਾ ਹੈ, ਪਤਾ ਨਹੀਂ ਕਿਸ ਕਿਸ ਨੂੰ ਮੰਨ ਕੇ ਬੈਠੇ ਹੈ। ਪਰ ਚੀਜ਼ਾਂ ਅਸੀਂ ਦੇਖੀਏ ਸਾਰੀਆਂ ਬੰਦੇ ਦੀ ਬਣਾਈਆਂ ਵਰਤ ਰਹੇ ਹਾਂ।
ਹਾਂ, ਕਿਉਂਕਿ ਦੇਖੋ ਇਹ ਵੀ ਹੈ ਜੇ ਮਨੁੱਖ ਨੂੰ ਸੋਚਣ ਸਮਝਣ ਦੀ ਜੇ ਕੋਈ ਹੱਕ ਜਾਂ ਕੋਈ ਸ਼ਕਤੀ ਦਿੱਤੀ ਹੈ ਨਾ, ਤਾਂ ਉਹ ਰੱਬ ਨੇ ਹੀ ਦਿੱਤੀ ਹੈ। ਜਾਨਵਰਾਂ ਨੂੰ ਨਹੀਂ ਦਿੱਤੀ। ਜਾਨਵਰ ਅੱਜ ਵੀ ਉੱਥੇ ਹੀ ਖੜ੍ਹੇ। ਬੰਦਾ ਸਮਝ ਕੇ ਤਰੱਕੀ ਕਰ ਰਿਹਾ। ਕਿਉਂ ਨਾ ਆਪਾਂ ਇਹਦਾ ਲਾਹਾ ਲਈਏ, ਸਮਝੀਏ, ਨਾ ਕਿ ਇਹ ਹੈ ਵੀ ਐਵੇਂ ਅੰਧ ਵਿਸ਼ਵਾਸ 'ਚ ਪੈ ਕੇ ਬੈਠੇ ਰਹੋ, ਹੈ ਨਾ। ਸਮਾਜ ਨੂੰ ਪਿੱਛੇ ਨਹੀਂ, ਆਪਾਂ ਨੇ ਦਰ ਪਰ ਦਰ ਆਪਾਂ ਨੇ ਇਹਨੂੰ ਅੱਗੇ ਲੈ ਕੇ ਜਾਣਾ, ਵਧੀਆ ਬਣਾਉਣਾ।
ਹਾਂ ਜੀ, ਮਨੁੱਖ ਦੀ ਮੇਨ ਜਿਹੜੀ ਆਪਾਂ ਦੇਖੀਏ ਜੇ ਵਡਿਆਈ, ਉਹ ਸੋਚਣ ਸਮਝਣ ਕਰਕੇ ਹੀ ਤਾਂ ਹੈ ਜੀ। ਬੰਦੇ ਕੋਲ ਜਿਹੜੀ ਸਭ ਤੋਂ ਅਲੱਗ ਚੀਜ਼ ਹੈ ਜਾਨਵਰ ਤੋਂ, ਉਹ ਦਿਮਾਗ ਹੀ ਤਾਂ ਹੈ। ਵੀ ਉਹ ਸੇ ਸੋਚ ਸਮਝਦਾ ਵੀ ਨਹੀਂ। ਬਾਕੀ ਚੀਜ਼ਾਂ ਜਾਨਵਰ ਹਾਥੀ ਕੋਲ ਲਗਾ ਲਓ, ਜ਼ੋਰ ਤਾਂ ਸਭ ਕੋਲ ਹਾਥੀ ਕੋਲ ਬਥੇਰਾ ਹੈ, ਚਤੁਰਾਈ ਸਭ ਕੋਲ ਹੈ, ਪਰ ਜਿਹੜਾ ਉਹਨਾਂ ਕੋਲ ਦਿਮਾਗ ਨਹੀਂ ਹੈ ਉਹਨੂੰ ਚਲਾਉਣ ਵਾਲਾ। ਬੰਦੇ ਨੇ ਹਰੇਕ ਚੀਜ਼ ਨੂੰ ਕੰਟਰੋਲ ਕਰ ਲਿਆ, ਚਾਹੇ ਬੜੇ ਤੋਂ ਬੜਾ ਜਾਨਵਰ ਹੈ ਕੋਈ ਵੀ ਹੈ, ਉਹਨੇ ਆਪਣੇ ਹਰੇਕ ਹੇਠ ਕਰ ਲਿਆ ਕਿ ਉਹਦੇ ਕੋਲ ਦਿਮਾਗ ਹੈ। ਇਕੱਠੇ ਹੋ ਕੇ ਕਿਸੇ ਤਰ੍ਹਾਂ ਵੀ ਉਹਨੂੰ ਪਤਾ ਵੀ ਹੈ, ਮੈਂ ਸੋਚ ਕੇ ਵੀ ਕਿਹਨੂੰ ਕਿਸ ਤਰ੍ਹਾਂ ਕਰਨਾ ਕੰਮ ਕਰ ਲੈਣਾ ਇਹਨੇ।
ਹਾਂ, ਕਿਉਂਕਿ ਬੰਦਾ ਨਾ ਆਪਣੇ ਦਿਮਾਗ ਨਾਲ ਜਿੱਦਾਂ ਦੱਸਿਆ ਵੀ ਹਰੇਕ ਚੀਜ਼ ਕੰਟਰੋਲ ਕਰ ਸਕਦਾ। ਉਹਦੇ ਸਾਰਾ ਆਪਣੇ ਹੱਥ 'ਚ ਹੈ। ਠੀਕ ਹੈ, ਤੁਸੀਂ ਲਾ ਲਓ ਵੀ ਕਿੰਨਾ ਆਸਾਨ ਕਰਤਾ, ਦੇਖੋ ਮਿੰਟ 'ਚ ਇੱਥੇ ਬੈਠੇ ਆ, ਕਿਸੇ ਨਾਲ ਗੱਲ ਕਰ ਲਓ। ਕਿੰਨੀ ਵਧੀਆ ਸੋਚ, ਕਿੰਨੀ ਤਰੱਕੀ। ਨਾ ਆਪਾਂ ਨੂੰ ਅੱਜ ਤੱਕ ਦੇਖੋ ਉਹਦਾ ਨਾਮ ਪਤਾ। ਕਿੱਡੀ ਵੱਡੀ ਸੇਵਾ ਉਹ ਆਪਣੇ ਲਈ ਹੈ ਨਾ ਕਰਕੇ ਗਏ ਹੈ।
ਹਾਂ, ਵੀ ਜਿਹੜੇ ਬੰਦੇ ਨੇ ਇੰਨੇ ਦਿਮਾਗ ਲਾ ਕੇ ਖੋਜਾਂ ਕਰੀਆਂ, ਪਰ ਜੇ ਆਪਣੇ ਫ ਦਿਮਾਗ ਫਰੀ ਹੋਣਗੇ ਆਪਾਂ ਤਾਂ ਹੀ ਕਰਾਂਗੇ ਉਹਨੂੰ ਉਸ ਪਾਸੇ ਤੁਰੂਗੇ। ਜੇ ਸਾਡੇ ਦਿਮਾਗ ਹੀ ਫਰੀ ਨਹੀਂ, ਅਸੀਂ ਇਹੀ ਮੰਨੀ ਜਾ ਰਹੇ ਹਾਂ ਵੀ ਪਤਾ ਨਹੀਂ ਕੌਣ ਆ ਕੇ ਸਾਡੇ ਕੰਮ ਕਰੂਗਾ, ਅਸੀਂ ਕਿਸੇ ਨੂੰ ਬੈਠੇ ਧਿਆਈ ਜਾ ਰਹੇ ਹਾਂ ਵੀ ਹਾਂ ਉਹ ਆ ਕੇ ਸਾਡੇ ਕਮਾ ਕਾਰਜ ਸਵਾਰੂਗਾ। ਹੁਣ ਸਾਨੂੰ ਰੱਬ ਨੇ ਦੇ ਤਾਂ ਦਈ ਹੈ ਜੀ ਅਕਲ, ਅਸੀਂ ਅਸੀਂ ਆਪ ਹੀ ਕਰਨਾ ਜੋ ਵੀ ਕਰਨਾ। ਹੁਣ ਰੱਬ ਹੋਰ ਅਸੀਂ ਇਸ ਤੋਂ ਵੱਧ ਕੀ ਕਰ ਸਕਦਾ ਹੈ।
ਹਾਂ, ਦੇਖੋ ਆਪਾਂ ਚੰਗਾ ਕਰਾਂਗੇ, ਉਹਦਾ ਕ੍ਰੈਡਿਟ ਵੀ ਆਪ ਨੂੰ ਹੈ ਨਾ। ਚਲੋ ਕੁਛ ਗਲਤ ਕਰਿਆ ਜਾਂ ਕੁਛ ਹੋ ਗਿਆ, ਉਹਦੀ ਜ਼ਿੰਮੇਵਾਰੀ ਵੀ ਲੈਣੀ ਪੈਣੀ ਹੈ। ਜੇ ਆਪਾਂ ਇੱਦਾਂ ਕਰਾਂਗੇ ਨਾ, ਆਪ 'ਤੇ ਵੀ ਅਤੇ ਬਹੁਤ ਆਸਾਨ ਹੋ ਜਾਵਾਂਗੇ ਜੇ ਜ਼ਿੰਮੇਵਾਰੀ ਲਈਏ ਜਾਂ ਗਲਤ ਦੀ ਜਾਂ ਚੰਗੇ ਕਰਨ ਦਾ ਕ੍ਰੈਡਿਟ ਲਈਏ, ਹੈ ਨਾ।
ਹਾਂ, ਵੀ ਜਿਹੜੀ ਸਮੱਸਿਆ ਵੀ ਹੁਣ ਬੰਦੇ ਦੀ ਆਪ ਖੜ੍ਹੀ ਕਰੀ ਕਰੀਆਂ ਹੋਈਆਂ ਨੇ। ਵੀ ਸਾਡੇ ਹੁਣ ਚਾਹੇ ਇੱਛਾਵਾਂ ਕਰਕੇ ਅਸੀਂ ਵੱਧ ਇੱਛਾਵਾਂ ਕਰਕੇ ਦੁਖੀ ਹੋ ਰਹੇ ਹਾਂ, ਕੁਛ ਵੀ ਹੋ ਰਿਹਾ, ਇਹ ਸਾਡੀ ਜੇ ਅਗਿਆਨਤਾ ਕਰਕੇ ਅਸੀਂ ਨਹੀਂ ਸਮਝਿਆ, ਆਪਣੇ ਆਪ ਦਾ ਖਿਲਾਰਾ ਪਾ ਰੱਖਿਆ, ਸਾਨੂੰ ਉਨਾ ਹੀ ਔਖਾ ਹੋਣਾ ਪੈਂਦਾ ਹੈ। ਜੇ ਅਸੀਂ ਸਮਝ ਕੇ ਚੱਲੂਗੇ ਜ਼ਿੰਦਗੀ 'ਚ ਵੀ ਅਸੀਂ 'ਤੇ ਕਿੰਨੀ ਕੁ ਲੋੜ ਹੈ ਸਾਨੂੰ, ਕਿੰਨੀ ਕੁ ਨਹੀਂ, ਉਸ ਹਿਸਾਬ ਨਾਲ ਜ਼ਿੰਦਗੀ ਜਿਊਂਗੇ ਤਾਂ ਅਸੀਂ ਅੱਗੇ ਅੱਗੇ ਸੌਖੇ ਹੁੰਦੇ ਜਾਊਂਗੇ।
ਹਾਂ, ਇਹ ਨਾ ਆਪਾਂ ਨੂੰ ਤੁਸੀਂ ਬੈਠ ਕੇ ਸੋਚਿਓ, ਮੰਨ ਲਓ ਕੋਈ ਵੀ ਤੁਹਾਨੂੰ ਟੈਨਸ਼ਨ ਹੈ, ਕੋਈ ਵੀ ਕੁਛ ਵੀ ਹੈ, ਉਹਦਾ ਥੋੜ੍ਹਾ ਪਿੱਛੇ ਤੋਂ ਵਿਚਾਰ ਕਰਿਓ ਵੀ ਉਹ ਕਿਸ ਕਾਰਨ, ਹੈ ਨਾ। ਉਹ ਸਿਰਫ ਮਨੁੱਖ ਦੀ ਆਪਣੀ ਕਿਸੇ ਗਲਤੀ ਜਾਂ ਕਿਸੇ ਉਹਦੇ ਕਰਕੇ ਹੋਇਆ ਹੋਇਆ, ਇਹ ਨਹੀਂ ਹੈ ਵੀ ਰੱਬ ਨੇ ਦੇ ਦਿੱਤਾ ਜਾਂ ਕਿਸੇ ਉਹਨੇ ਕਰਤਾ, ਹੈ ਨਾ। ਉਹ ਆਪਣੀ ਕਿਸੇ ਟਾਈਮ ਕੋਈ ਗਲਤ ਡਿਸੀਜਨ ਜਾਂ ਕੋਈ ਫੈਸਲਾ ਲੈਣ ਕਰਕੇ ਹੋਇਆ। ਇਹਦਾ ਹੱਲ ਵੀ ਆਪਾਂ ਨੂੰ ਮਨੁੱਖ ਹੀ ਕੱਢੇਗਾ, ਬਹੁਤ ਆਸਾਨ ਹੈ।
ਹਾਂ, ਬਸ ਐਂ ਕਿ ਵੀ ਜੇ ਆਪਾਂ ਸੋਚੇਂਗੇ ਤੇ ਖੇਲ ਨੂੰ ਸਮਝੀਏ ਵੀ ਸਾਰਾ ਇਹ ਸਿਸਟਮ ਚੱਲ ਰਿਹਾ ਦੁੱਖ ਸੁੱਖ ਦਾ ਜੋ ਵੀ ਹੈਗਾ, ਵੀ ਜਿਉਂ ਜਿਉਂ ਆਪਾਂ ਸਮਝੀ ਜਾਵਾਂਗੇ ਤਿਉਂ ਤੇ ਸੌਖੇ ਹੁੰਦੇ ਜਾਵਾਂਗੇ।
ਹਾਂ, ਕਿਉਂਕਿ ਅਸੀਂ ਆਪਾਂ ਅੱਜ ਦਾ ਵਿਸ਼ਾ ਸੀ, ਹੈ ਨਾ, ਵੀ ਜੇ ਕ੍ਰੈਡਿਟ ਦਈਏ ਦੁਨੀਆ ਨੂੰ ਚਲਾਉਣ ਵਾਲਾ ਤਾਂ ਉਹ ਚੰਗੇ ਮਨੁੱਖ ਜਿਹੜੇ ਚਲਾ ਰਹੇ ਹੈ, ਸਮਝ ਰਹੇ ਹੈ, ਕੁਛ ਬਣਾ ਰਹੇ ਹੈ, ਇਹਨਾਂ ਨੂੰ ਦਈਏ, ਨਾ ਕਿ ਅੰਧ ਵਿਸ਼ਵਾਸ ਵਿੱਚ ਪੈ ਕੇ ਐਵੇਂ ਕਿਸੇ ਦੇ ਉਹਦੇ ਪਿੱਛੇ ਲੱਗ ਕੇ ਉਹ ਕਰੀਏ, ਹੈ ਨਾ। ਸੋ ਇਹ ਸਾਡਾ ਵੀਰੋ ਅੱਜ ਦਾ ਵਿਸ਼ਾ ਸੀ। ਸਬਸਕ੍ਰਾਈਬ ਅਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।